ਜੈ ਜੈ ਗੁਰੂ ਜੀ। ਸੰਗਤ, ਜੈ ਗੁਰੂ ਜੀ। ਮੈਂ ਆਪਣੇ ਗੁਰੂ ਜੀ ਦੇ ਸੰਗ ਸਤਸੰਗ ਨੂੰ ਸ਼ੇਅਰ ਕਰਨਾ ਚਾਹੁੰਦੀ ਹਾਂ। ਮੈਂ ਫਰੀਦਕੋਟ ਦੀ ਨਿਵਾਸੀ ਹਾਂ। ਮੈਨੂੰ ਡੇਢ ਸਾਲ ਹੋ ਗਿਆ ਗੁਰੂ ਪਾ ਦੇ ਨਾਲ ਜੁੜਿਆ। ਗੁਰੂ ਪਾ ਨੇ ਮੈਨੂੰ ਆਪਣੇ ਨਾਲ ਜੋੜਿਆ ਹੋਇਆ। ਮੈਂ ਸਤਸੰਗ ਆਪਣਾ ਸ਼ੁਰੂ ਚੌਥਾ ਕਿ ਪੰਜਵਾਂ ਹੈ, ਕਹਿੰਦੇ ਨੇ ਗਿਣਤੀ ਨਹੀਂ ਕਰਦੇ, ਇਸ ਕਰਕੇ ਮੈਨੂੰ ਵੀ ਗੁਰੂ ਪਾ ਨੇ ਭੁਲਾ ਦਿੱਤਾ ਹੈ। ਗੁਰੂ ਪਾ ਸ਼ੁਕਰਾਨਾ। ਮੇਰੇ ਗੁਰੂ ਪਾ ਦੀ ਬਹੁਤ ਮਿਹਰ ਹੈ। ਗੁਰੂ ਪਾ ਜੀ ਨਾਲ ਕੱਲ ਗੁੱਸੇ ਵੀ ਸੀ, ਅੱਜ ਫਿਰ ਮਨ ਟਿਕ ਗਿਆ। ਗੁਰੂ ਪਾ ਦੇ ਅੱਗੇ ਮੈਂ ਇੱਕ ਅਰਦਾਸ ਲਾਈ ਹੋਈ ਸੀਗੀ। ਮਾਫ ਕਰਨਾ ਗੁਰੂ ਪਾ, ਮੈਂ ਮੰਤਰ ਜਾਪ ਕਰਨਾ ਭੁੱਲ ਗਈ। ਓਮ ਨਮः ਸ਼ਿਵਾਏ ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ ਗੁਰੂ ਜੀ ਸਦਾ ਸਹਾਇ। ਗੁਰੂ ਪਾ ਜੀ ਦੇ ਨਾਲ ਬਹੁਤ ਦੇਰ ਤੋਂ ਮੈਂ ਇੱਕ ਆਸ ਅਰਜੀ ਅਰਜੀ ਲਾਈ ਹੋਈ ਸੀ ਕਿ ਗੁਰੂ ਪਾ ਵੀ ਮੇਰੇ ਇਹ ਅਰਜੀ ਜ਼ਰੂਰ ਸੁਣ ਲਓ, ਕਿਉਂਕਿ ਬਹੁਤ ਸਾਲਾਂ ਤੋਂ ਮੈਂ ਤੜਫ ਰਹੀ ਹਾਂ। ਮੈਂ ਪਿਛਲੇ ਸਤਸੰਗ 'ਚ ਕਿਹਾ ਸੀ, ਪਰ ਪਤਾ ਨਹੀਂ ਸ਼ਾਇਦ ਗੁਰੂ ਮਹਾਰਾਜ ਜੀ ਨੂੰ ਕੀ ਮਨਜ਼ੂਰ ਹੈ, ਉਹ ਅਰਜੀ ਕੱਲ ਸਵੀਕਾਰ ਨਹੀਂ ਹੋਈ। ਮੈਨੂੰ ਨੈਗੇਟਿਵਿਟੀ ਉਹਦੇ ਉਸ ਵਿੱਚੋਂ ਆ ਗਈ ਵੀ ਨਹੀਂ, ਉਹ ਅਰਜੀ ਸਵੀਕਾਰ ਨਹੀਂ ਕੀਤੀ ਗੁਰੂ ਪਾ ਨੇ। ਕੱਲ ਬਹੁਤ ਗੁੱਸੇ ਸੀ ਗੁਰੂ ਪਾ ਦੇ ਨਾਲ, ਨਾਰਾਜ਼ ਹੋਈ, ਜਿਵੇਂ ਇੱਕ ਧੀ ਆਪਣੇ ਪਿਓ ਨੂੰ ਲਾਂਭਾ ਦਿੰਦੀ ਹੈ, ਮੈਂ ਵੀ ਲਾਂਭੇ ਦਿੱਤੇ ਕੱਲ ਉਹਨਾਂ ਨੂੰ ਬਹੁਤ ਬਹੁਤ ਜ਼ਿਆਦਾ। ਫਿਰ ਕਿਹਾ ਕਿ ਸੰਸਾਰ ਦੇ ਵਿੱਚ ਹੋਰ ਤਾਂ ਕੋਈ ਹੈ ਵੀ ਨਹੀਂ, ਕਿਸੇ ਨੇ ਬਾਂਹ ਕਦੀ ਫੜੀ ਨਹੀਂ, ਹੁਣ ਤੂੰ ਫੜੀ ਹੈ ਤਾਂ ਤਾਂ ਵੀ ਤਕਲੀਫਾਂ ਹੀ ਤਕਲੀਫਾਂ। ਸ਼ਾਮ ਤਾਈਂ ਫਿਰ ਮਨ ਨੂੰ ਟਿਕਾ ਲਿਆ ਵੀ ਕੋਈ ਗੱਲ ਨਹੀਂ, ਆਪਣੇ ਕਰਮਾਂ ਦੇ ਹੈ, ਪਤਾ ਨਹੀਂ ਕਰਮਾਂ ਦੀ ਕੀ ਖੇਡ ਹੈ, ਕਿਹੜੇ ਮਾੜੇ ਕਰਮ ਹੈ ਕਿ ਜਿਹੜੀ ਮੇਰੀ ਅਰਜ਼ੀਆਂ ਸਵੀਕਾਰ ਕਿਉਂ ਨਹੀਂ ਹੋ ਰਹੀਆਂ। ਲਾਂਭਾ ਦੇ ਕੇ ਗੁਰੂ ਬਾਬਾ ਜੀ ਨੂੰ ਰਾਤੀ ਸੋ ਗਈਆਂ ਔਰ ਬਹੁਤ ਆਰਾਮ ਨਾਲ ਜਿਵੇਂ ਗੋਦ 'ਚ ਨੀਂਦ ਦੇਤੀ, ਚਲੋ ਟੈਨਸ਼ਨ ਫਰੀ ਕਰਕੇ ਸੁਆਤਾ। ਅੱਜ ਗੁਰੂ ਪਾ ਉੱਠਦਿਆਂ ਸਤਸੰਗ ਕੀਤਾ, ਸਾਰਾ ਕੁਝ ਹੋ ਗਿਆ। ਹੁਣ ਸਤਸੰਗ ਸੁਣਦੀ ਪਈ ਗੁਰੂ ਮਹਾਰਾਜ ਜੀ ਦੇ YouTube ਤੋਂ, ਤਾਂ ਗੁਰੂ ਮਹਾਰਾਜ ਜੀ ਨੇ ਜਿਵੇਂ ਮੇਰੇ ਨਾਲ ਸੇਮ ਰਿਲੇਟਡ ਆ ਦਿੱਤਾ ਵੀ ਤੂੰ ਕਾਹਲੀ ਕਿਉਂ ਪੈਣੀ ਹੈ, ਕਾਹਲੀ ਨਾ ਪੈ, ਜੋ ਵੀ ਹੋ ਰਿਹਾ ਚੰਗਾ ਹੋ ਰਿਹਾ ਔਰ ਮੈਂ ਜੋ ਕੀਤਾ ਉਹ ਚੰਗਾ ਕੀਤਾ ਹੈ, ਇਹਦੇ 'ਚ ਤੇਰਾ ਹੀ ਫਾਇਦਾ ਹੋਣਾ ਹੈ। ਥੋੜੇ ਦਿਨਾਂ ਨੂੰ ਤੂੰ ਇਹੀ ਕਹੇਂਗੀ ਕਿ ਹਾਂ, ਜੋ ਚੰਗਾ ਕੀਤਾ ਸੀ ਉਹ ਨਹੀਂ ਕੀਤਾ, ਜੋ ਮੈਂ ਤੈਨੂੰ ਤੁਹਾਨੂੰ ਕਿਹਾ ਸੀ, ਇਹ ਵਧੀਆ ਕੀਤਾ ਜੋ ਤੁਸੀਂ ਕੀਤਾ। ਥੋੜੇ ਦਿਨਾਂ ਤੱਕ ਤੈਨੂੰ ਸਾਰਾ ਕੁਝ ਠੀਕ ਹੋ ਜਾਏਗਾ, ਦੇਖਣ ਨੂੰ ਮਿਲੇਗਾ, ਖੁਸ਼ੀਆਂ ਆਉਣਗੀਆਂ।
ਹੋਰ ਵੀ ਸਤਸੰਗ 'ਚ ਜੋ ਜੋ ਉਹਨਾਂ ਨੇ ਦੱਸਿਆ ਦੀਦੀ ਨੇ, ਉਹ ਇੱਕ ਇੱਕ ਪੁਆਇੰਟ ਮੇਰੇ ਨਾਲ ਰਿਲੇਟਡ ਹੋਇਆ। ਐਂ ਲੱਗਾ ਕਿ ਗੁਰੂ ਪਾ ਜੀ ਨੇ ਮੈਨੂੰ ਪੂਰੀ ਤਰ੍ਹਾਂ ਜਵਾਬ ਦਿੱਤਾ। ਸ਼ੁਕਰਾਨਾ ਗੁਰੂ ਪਾ, ਸ਼ੁਕਰਾਨਾ, ਬਹੁਤ ਬਹੁਤ ਸ਼ੁਕਰਾਨਾ ਤੁਹਾਡਾ। ਸਦਾ ਅੰਗ ਸੰਗ ਰਹੀਓ ਗੁਰੂ ਪਾ। ਮੇਰੇ ਕੋਲ ਭੁੱਲਾਂ ਹੋ ਜਾਂਦੀਆਂ, ਤੁਸੀਂ ਨਾ ਕਦੀ ਮੇਰੇ ਤੋਂ ਮੁਖ ਮੋੜਿਓ। ਜੈ ਗੁਰੂ ਜੀ। ਮੈਂ ਸਤਸੰਗ ਨੂੰ ਸਮਾਪਤ ਕਰਦੀ ਹਾਂ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਦਾ ਅੰਗ ਸੰਗ। Thank you ਦੀਦੀ ਜੀ, ਮੇਰਾ ਸ਼ੇਅਰ ਕਰ ਦਿਓ ਸਤਸੰਗ ਪਲੀਜ਼। ਜੈ ਗੁਰੂ ਜੀ।